ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਹਲਕਾ ਵਿਧਾਇਕ ਸ੍ਰੀ ਹਰਗੋਬਿੰਦਪੁਰ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ ਨੇ ਵੱਖ-ਵੱਖ ਸਕੂਲਾਂ ਦਾ ਕੀਤਾ ਉਦਘਾਟਨ। ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਪੰਜਾਬ ਸਰਕਾਰ ਵੱਲੋਂ ਸਕੂਲਾਂ ਦੇ ਕੀਤੇ ਜਾ ਰਹੇ ਉਦਘਾਟਨ ਦੀ ਲੜੀ ਤਹਿਤ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ ਵੱਲੋਂ ਸ਼ਹੀਦ ਸੂਬੇਦਾਰ ਅਜੀਤ ਸਿੰਘ ਸਰਕਾਰੀ senior secondary smart school Dakoha, Naik Kuljinder Singh senior secondary smart school Bila Bajju ਸਮੇਤ ਵੱਖ-ਵੱਖ ਸਕੂਲਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹਲਕਾ ਵਿਧਾਇਕ ਸ੍ਰੀ ਹਰਗੋਬਿੰਦਪੁਰ ਸਾਹਿਬ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ ਨੇ ਆਖਿਆ ਕਿ ਭਗਵੰਤ ਮਾਨ ਦੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਖੇਤਰ ਨੂੰ ਉੱਚਾ ਚੁੱਕਣ ਲਈ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ।
ਹਲਕਾ ਐਮਐਲਏ ਸਾਹਿਬ ਸਰਦਾਰ ਅਮਰਪਾਲ ਸਿੰਘ ਜੀ, ਉਹਨਾਂ ਦੇ ਨਾਲ ਆਏ ਮੰਡੀ ਬੋਰਡ ਸਰਦਾਰ ਨਿਸ਼ਾਨ ਸਿੰਘ ਜੀ, ਐਡਵੋਕੇਟ ਬੋਲੇਵਾਲ।
ਉਹਨਾਂ ਆਖਿਆ ਕਿ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਨੇ ਆਪਣੇ ਕਾਰਜਕਾਲ ਦੌਰਾਨ ਸਿੱਖਿਆ ਖੇਤਰ ਨੂੰ ਉੱਚਾ ਚੁੱਕਣ ਲਈ ਕੁਝ ਨਹੀਂ ਕੀਤਾ। ਉਹਨਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਸ਼ੁਰੂ ਕੀਤੇ ਗਏ ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਅੱਜ ਸ਼ਹੀਦ ਸੂਬੇਦਾਰ ਅਜੀਤ ਸਿੰਘ ਸਰਕਾਰੀ senior secondary smart school Dakoha, Naik Kuljinder Singh senior secondary smart school school Bila Bajju, ਸਰਕਾਰੀ ਮਿਡਲ ਸਕੂਲ ਕੋਟਲੀ ਲੇਹਲ ਸਮੇਤ ਵੱਖ-ਵੱਖ ਸਕੂਲਾਂ ਦਾ ਉਦਘਾਟਨ ਕੀਤੇ ਗਏ ਹਨ।
ਉਹਨਾਂ ਦੇ ਲੈਫਟ ਤੇ ਬੈਠੇ ਸਾਡੇ ਹਰ ਦਿਲ ਅਜੀਜ਼ ਪ੍ਰਧਾਨ ਸਾਡੇ ਭਰਾਤਾ ਜੀ ਮਾਤਾ ਜੀ ਦੇ ਵਾਸਤੇ ਦੱਸਣਾ ਚਾਹੁੰਦਾ ਹਾਂ। ਇਹ school MLA Sahib partition ਤੋਂ ਪਹਿਲਾਂ ਦਾ ਸਕੂਲ ਹੈ। ਤੁਹਾਡੇ ਹਮਰੁਤਬਾ ਸਰਦਾਰ ਸਿਕੰਦਰ ਸਿੰਘ ਜੀ ਇਸ ਪਿੰਡ ਦੇ ਵਸਨੀਕ ਸਨ।
Chairman market committee ਐਡਵੋਕੇਟ Nishan Singh Chahal, ਸਿੱਖਿਆ ਵਿਭਾਗ ਦੇ ਅਧਿਕਾਰੀ, ਸਮੂਹ ਸਕੂਲ ਸਟਾਫ ਅਤੇ ਬੱਚਿਆਂ ਮਾਪੇ ਹਾਜ਼ਰ ਸਨ।
ਉਹਨਾਂ ਦੇ ਪਿਤਾ ਸਰਦਾਰ ਮਾਲਕ ਸਿੰਘ ਜੀ ਜਿਹੜੇ ਇਸ ਇਲਾਕੇ ਦੇ ਜੈਲਦਾਰ ਸਨ ਔਰ ਸਰਦਾਰ ਸਿਕੰਦਰ ਸਿੰਘ ਹੁਣਾਂ ਨੇ ਸਕੂਲ, ਮੇਨ ਗਰਾਊਂਡ ਔਰ ਵੈਟਰਨਰੀ ਹਸਪੀਟਲ ਜਿਹੜਾ ਉਹ ਵੀ ਪਾਰਟੀਸ਼ਨ ਤੋਂ ਪਹਿਲਾਂ ਔਰ ਨੀਲੇ ਰੰਗ ਦੀ ਪਲੇਟ ਅੰਗਰੇਜ਼ਾਂ ਦੇ ਸਮੇਂ ਦੀ ਉੱਥੇ ਲੱਗੀ ਹੋਈ ਹੈ।
ਆਓ ਦੇਖਦੇ ਹਾਂ ਚੌਵੀ x ਸੱਤ News Punjab ਤੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ।
ਇਹ ਸਾਰਾ ਉਹਨਾਂ ਨੇ ਸਰਦਾਰ ਸਿਕੰਦਰ ਸਿੰਘ ਐਕਸ ਐਮਐਲਏ ਸਾਹਿਬ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸਾਰੀ ਭੂਮੀ ਦਾਨ ਕੀਤੀ ਸੀ। ਉਹਨਾਂ ਦੇ ਨਾਂ ਤੇ ਮੈਂ ਸਾਰੀਆਂ ਗੈਦਰਿੰਗ ਨੂੰ ਕਹਿੰਦਾ ਹਾਜ਼ਰ ਤਾੜੀਆਂ ਵਜਾ ਦਿਓ, ਇੱਕ ਵਾਰੀ ਆਪਾਂ ਉਹਨਾਂ ਨੂੰ ਯਾਦ ਕਰੀਏ ਜੀ।
ਕੀ ਹੈ?
ਸੋਫੀਆ ਫਿੰਗਰ।
ਤੁਸੀਂ ਕਿਹੜੇ ਸਕੂਲ ਪੜ੍ਹਦੇ?
ਅ, ਸ਼ਹੀਦ ਨਾਇਕ Kuljinder Singh senior secondary smart school Bila Bajju.
ਹਾਂਜੀ, ਤੁਹਾਨੂੰ ਇੱਥੇ ਦੇ ਸਕੂਲ ਦਾ ਕਿਵੇਂ ਲੱਗਦਾ ਵੀ?
ਬਹੁਤ ਹੀ ਵਧੀਆ ਸਕੂਲ ਹੈ।
ਪੜ੍ਹਾਈ ਕਿਵੇਂ ਹੈ?
ਬਹੁਤ ਵਧੀਆ ਪੜ੍ਹਾਈ ਹੁੰਦੀ ਹੈ, ਬਹੁਤ ਵਧੀਆ ਟੀਚਰ ਨੇ ਇੱਥੇ, ਬਹੁਤ ਐਪਰੀਸ਼ੀਏਟ ਕਰਦੇ ਨੇ ਹਰੇਕ ਚੀਜ਼ ਲਈ, ਬਹੁਤ ਹੀ ਚੰਗੇ ਨੇ।
ਚਾਹਲ, ਚੇਅਰਮੈਨ ਮਾਰਕੀਟ ਕਮੇਟੀ, ਸ਼ਖਸੀਅਤ ਹੋਵੇ ਤੇ ਇਦਾਂ ਦੀ।
ਸਰਕਾਰ ਸਕੂਲ ਵਧੀਆ ਬਣਾ ਰਹੀ ਹੈ ਪੰਜਾਬ ਸਰਕਾਰ?
ਇਹਨਾਂ ਦਾ ਨਾਂ ਆ ਗਿਆ ਤੇ ਇਹਨਾਂ ਦਾ ਨਾਂ ਤਾਂ ਉੱਚਾ ਹੀ ਪਤਾ ਨਹੀਂ ਕਿਹੜਾ ਕਿਹੜੇ ਡੰਡਾ ਹੀ ਮੁੱਕ ਚੱਲਿਆ ਹੈ।
ਹਾਂਜੀ, ਬਹੁਤ ਵਧੀਆ ਬਣਾ ਰਹੇ ਆ, ਬਹੁਤ ਡਿਵੈਲਪ, ਮਤਲਬ ਕਿ ਬਹੁਤ ਵਧੀਆ ਚੇਂਜ ਆ ਰਹੇ ਨੇ ਸਕੂਲ ਵਿੱਚ।
ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ।
ਤੁਸੀਂ ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਕਿ ਵਧੀਆ ਸਰਕਾਰ ਹੈ?
ਧੰਨਵਾਦ ਜੀ। ਇਹ ਇੱਥੇ ਪੀਐਨ ਸਰ ਰਾਮ ਲਾਲ ਜੀ ਵੀ।
ਤੁਹਾਡਾ ਨਾਮ ਕੀ ਹੈ ਜੀ?
ਹਾਂਜੀ ਸਰ ਜੀ, ਮੇਰਾ ਨਾਮ ਬਲਜੀਤ ਕੌਰ।
ਜਿਹੜਾ ਤੁਹਾਡੇ ਇੱਥੇ ਵੀਲਾ ਬੱਜੂ ਸਕੂਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬੱਚੇ ਪੜ੍ਹਦੇ, ਉਹਨਾਂ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਸਟਾਫ ਦਾ?
ਸਰ ਜੀ, ਮੇਰੇ ਬੱਚੇ ਪਹਿਲੀ ਤੋਂ ਲੈ ਕੇ ਦਸਵੀਂ ਕਲਾਸ ਤੱਕ ਬਹੁਤ ਵਧੀਆ ਪੜ੍ਹੇ ਆ।
ਇਸੇ ਸਕੂਲ 'ਚ ਪੜ੍ਹਦੇ ਆ?
ਹਾਂਜੀ, ਇਸੇ ਸਕੂਲ 'ਚ ਹੀ ਪੜ੍ਹੇ ਆ।
ਤੇ ਤੁਸੀਂ ਸਕੂਲ ਬਾਰੇ ਕਿਵੇਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਕਿਵੇਂ ਕਹਿ ਰਹੀ ਵੀ ਬਹੁਤ ਸੋਹਣਾ ਸਕੂਲ ਹੈ। ਜੋ ਮੈਂ ਚੱਲ ਵੀ ਵਿਆਹੀ ਆਈ ਹਾਂ ਤੇ ਮੈਂ ਐਵੇਂ ਐਵੇਂ ਸਕੂਲ ਵੇਖਦੀ ਪਈ ਹਾਂ।
ਤੇ ਸਕੂਲ ਦੇ ਵਿੱਚ ਸਰਕਾਰ ਵਧੀਆ ਸਕੂਲ ਚਲਾ
ਹਾਂਜੀ ਸਰਕਾਰ, ਬੱਚੇ ਵੀ ਠੀਕ ਵਾ, ਜਿਹੜੇ ਟੀਚਰ ਪੜ੍ਹਾਉਂਦੇ ਉਹ ਵੀ ਠੀਕ ਆ।
ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਜਨਤਾ ਨੂੰ, ਕਿ ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਣ ਆਪਣੇ?
ਹਾਂਜੀ।
ਇਹ ਕਹੋ ਸਰਕਾਰੀ ਸਕੂਲਾਂ ਵਿੱਚ ਬੱਚੇ ਪਾਓ ਜਿੰਨੇ ਪਾ ਸਕਦੇ।
ਹਾਂਜੀ, ਮੈਂ ਲੋਕਾਂ ਨੂੰ ਇਹੋ ਕਹਿਣਾ ਚਾਹੁੰਦੀ ਵੀ ਸਰਕਾਰੀ ਸਕੂਲ ਵਿੱਚ ਬੱਚੇ ਪਾਓ। ਵੱਧ ਤੋਂ ਵਧੀਆ, ਬਹੁਤ ਵਧੀਆ ਪੜ੍ਹਾਈ ਹੈ।
ਪੜ੍ਹਾਈ ਬਹੁਤ ਵਧੀਆ ਟੀਚਰ, ਸਰਕਾਰ ਤੇ ਖੁਸ਼ ਜੀ ਤੁਸੀਂ?
ਹਾਂਜੀ।
ਠੀਕ। ਹਾਂ ਬੇਟਾ, ਸਰ ਤੁਹਾਡਾ ਨਾਂ ਕੀ ਹੈ ਜੀ?
ਮੈਡਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ
ਮੇਰਾ ਨਾਮ ਦੀਪਕ ਕੌਰ ਆ।
ਕਿਹੜੇ ਸਕੂਲ 'ਚ ਪੜ੍ਹਦੇ ਬੇਟਾ?
ਸਕੂਲ ਜੰਗਲ ਟੱਕਰ ਹੈ, ਉਹ
ਸ਼ਹੀਦ ਨਾਇਕ ਕੁਲਜਿੰਦਰ ਸਿੰਘ
ਕਿਹੜੀ ਕਲਾਸ ਦੇ
ਵੀ ਆਪਣੀ ਹਾਜ਼ਰੀ
ਸਰਕਾਰੀ ਸੀਨੀਅਰ
ਵਿੱਚ?
ਲਵਾਉਣ।
ਸੈਕੰਡਰੀ ਸਮਾਰਟ ਸਕੂਲ, ਇਹ ਪਲੱਸ ਟੂ ਕਲਾਸ।
ਤੇ ਉਸ ਤੋਂ ਬਾਅਦ ਡੀਓ ਸਾਹਿਬ ਵੱਲੋਂ ਸਾਡੇ ਸਾਥੀ ਨੇ ਮਨਮੀਤ ਸਿੰਘ ਭੋਮਾ,
ਹਾਂ, ਜਿਹੜਾ ਸਕੂਲ ਹੈ ਕਿਵੇਂ ਦਾ ਲੱਗਦਾ ਤੁਹਾਨੂੰ ਸਰਕਾਰੀ ਸਕੂਲ ਤੁਹਾਡਾ?
ਮੈਨੂੰ ਬਹੁਤ ਵਧੀਆ ਲੱਗਦਾ ਵਾ, ਇੱਥੇ ਹਰ ਕੋਈ ਸਹੂਲਤ ਹੈਗੀ ਆ ਅਤੇ ਮਤਲਬ ਕਿ ਬਹੁਤ ਵਧੀਆ।
ਉਹ ਧੰਨਵਾਦ ਕਰਨਗੇ। ਮੈਡਮ ਜੀ ਨੂੰ ਬੇਨਤੀ ਹੈ ਕਿ ਉਹ ਮੰਚ ਤੇ ਆਉਣ ਔਰ ਐਮਐਲਏ ਸਾਹਿਬ
ਜਿਹੜੇ ਪੰਜਾਬ ਸਰਕਾਰ ਆ ਸਕੂਲ ਵਧੀਆ ਬਣਾ ਰਹੀ ਹੈ?
ਹਾਂਜੀ, ਬਹੁਤ ਵਧੀਆ ਬਣਾ ਰਹੇ ਨੇ।
ਸੰਗਤਾਂ ਨਾਲ ਵਿਚਾਰ ਸਾਂਝੇ ਕਰਨ।
ਤੁਸੀਂ ਪੰਜਾਬ ਸਰਕਾਰ ਨੂੰ ਕਿਵੇਂ ਮੰਨਦੇ ਜੇ, ਵਧੀਆ ਮੰਨਦੇ?
ਹਾਂਜੀ, ਬਹੁਤ ਵਧੀਆ।
ਸਕੂਲ ਦੇ ਵਿੱਚ ਕੋਈ ਘਾਟ ਹੋਵੇ ਬੇਟਾ?
ਨਹੀਂ ਸਰ, ਸਾਰਾ ਸਟਾਫ ਬਹੁਤ ਵਧੀਆ, ਫਰੈਂਡਲੀ ਸਾਰੇ ਟੀਚਰ।
ਸਟਾਫ ਕਿਵੇਂ ਦਾ ਜੀ? ਹਾਂਜੀ ਸਰ, ਅੱਜ ਵੱਖ ਵੱਖ ਸਕੂਲਾਂ ਦਾ ਤੁਸੀਂ ਉਦਘਾਟਨ ਕੀਤਾ, ਇਸ ਬਾਰੇ ਕੀ ਕਹਿਣਾ?
ਅਹ ਪਹਿਲਾਂ ਤਾਂ ਸਾਰਿਆਂ ਨੂੰ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਔਰ ਮੈਂ ਮਾਨ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਪੰਜਾਬ ਦੇ ਅਹ, ਸਾਰੇ ਕੋਲ ਜਿੰਨੇ ਸਕੂਲ ਨੇ ਉਹਨਾਂ ਨੂੰ ਕੁਝ ਨਾ ਕੁਝ ਗ੍ਰਾਂਟਸ ਦੇ ਕੇ ਜਿਹੜਾ ਹੈ ਉਹਨਾਂ ਦੇ ਵਿੱਚ ਕੰਮ ਕਰਵਾਇਆ। ਮੈਂ ਆਪਣਾ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਗੱਲ ਕਰਾਂ ਤਾਂ ਅਹ, ਪਿਛਲੇ ਤਿੰਨ ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ ਨੀਅਰ ਅਬਾਊਟ ਪਚੱਤਰ ਕਰੋੜ ਦੇ ਅਹ, ਕਰੀਬ ਜਿਹੜੀ ਆ ਰਾਸ਼ੀ ਆ ਸਾਡੇ ਸਰਕਾਰੀ ਸਕੂਲਾਂ ਨੂੰ ਜਿਹੜੀ ਆ ਉਹ ਦਿੱਤੀ ਗਈ ਆ। ਉਹਦੇ ਇਸ ਇਵਜ਼ ਦੇ ਵਿੱਚ ਜਿੰਨੇ ਵੀ ਸਕੂਲਾਂ ਦੇ ਵਿੱਚ ਨਵੇਂ ਰੂਮਸ ਬਣੇ ਨੇ ਜਾਂ ਫੈਸਿਲਿਟੀਜ਼ ਆਈਆਂ ਨੇ, ਜਿਵੇਂ ਬਾਥਰੂਮ ਦੀਆਂ ਜਾਂ ਚਾਰ ਦੀਵਾਰੀ ਦੀਆਂ, ਲੈਬਸ ਬਣੀਆਂ ਨੇ, ਲਾਇਬ੍ਰੇਰੀ ਬਣੀਆਂ ਨੇ, ਉਹਨਾਂ ਦਾ ਅੱਜ ਜਿਹੜਾ ਸੀਗਾ ਉਦਘਾਟਨ ਕੀਤਾ ਗਿਆ। ਉਹਦੇ ਵਿੱਚ ਤਕਰੀਬਨ ਅੱਜ ਪੰਜ ਸਕੂਲਾਂ ਦਾ ਅਸੀਂ ਉਦਘਾਟਨ ਕੀਤਾ ਔਰ ਇਸ ਮੌਕੇ ਤੇ ਆਵਾਮ ਵੱਲੋਂ ਜਿਹੜੀ ਔਰ ਖੁਸ਼ੀ ਆ ਉਹਦੀ ਝਲਕ ਨਜ਼ਰ ਆਈ ਔਰ ਬਹੁਤ ਜਿਹੜਾ ਭਰਵਾਂ ਹੁੰਗਾਰਾ ਹੈ ਉਹ ਅ, ਆਵਾਮ ਨੇ ਦਿੱਤਾ। ਔਰ ਮੈਂ ਧੰਨਵਾਦ ਕਰਦਾ ਆਪਣੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀਆਂ ਅ, ਜਿੰਨੇ ਵੀ ਬੱਚੇ ਪੇਰੈਂਟਸ ਨੇ ਜਿਨ੍ਹਾਂ ਦੇ ਅ, ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਭੇਜ ਰਹੇ ਨੇ ਤਾਂ ਕਿ ਆਪਣੇ ਬੱਚਿਆਂ ਦਾ ਵਧੀਆ ਭਵਿੱਖ ਬਣਾ ਸਕਣ। ਧੰਨਵਾਦ।